ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅੱਜ ਵਾਲੀ ਵੀਡੀਓ ਬਹੁਤ ਡਿਮਾਂਡਡ ਵੀਡੀਓ ਆ, ਮੇਰੀਆਂ ਭੈਣਾਂ ਨੇ ਬਾਰ-ਬਾਰ ਸੂਟਾਂ ਦੀ ਡਿਮਾਂਡ ਕਰੀ, ਰੀਸਟਾਕ ਆਇਆ ਜੀ ਦੁਬਾਰਾ ਤੇ। ਸਾਰੀਆਂ ਭੈਣਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਣਾ। ਬਹੁਤ ਹੀ ਪਿਆਰਾ ਤੁਹਾਡੇ ਲਈ ਆਫਰ ਲੈ ਕੇ ਆਏ ਆ ਜੀ। ਬਹੁਤ ਪਿਆਰਾ ਫੈਬਰਿਕ ਹੈ ਕਾਟਨ ਦਾ, ਕੈਂਬਰਿਕ ਕਾਟਨ ਦੇ ਸੂਟ ਮਿਲਣਗੇ ਜੀ। ਜਿਹੜਾ ਸੂਟਾਂ ਦੇ ਉੱਪਰ ਨੰਬਰ ਸ਼ੋ ਹੋ ਰਿਹਾ ਜੀ, ਤੁਸੀਂ ਇਹ ਸੂਟਾਂ ਵਾਲੇ ਸੂਟ ਮਿਲਣਗੇ ਤੁਹਾਨੂੰ, ਇਹ ਨੰਬਰਾਂ ਵਾਲੇ ਸੂਟ ਮਿਲਣਗੇ ਜੀ ਤੁਹਾਨੂੰ 1399 ਦੇ ਤਿੰਨ ਸੂਟ, 1399 ਦੇ ਤਿੰਨ ਸੂਟ ਹੈ ਜੀ। ਨਿਊ ਸਟਾਕ ਆਇਆ ਜੀ, ਬਹੁਤ ਹੀ ਮੇਰੀਆਂ ਭੈਣਾਂ ਦੀ ਡਿਮਾਂਡ ਤੀ, ਬਹੁਤ ਨੂੰ ਸਾਨੂੰ ਨੋ ਕਹਿਣਾ ਪਿਆ, ਇਸ ਕਰਕੇ ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਜੇ ਸੂਟ ਹੈ ਸੀ, 1399 ਦੇ ਤਿੰਨ ਸੂਟ। ਵੀਡੀਓ ਨੂੰ ਐਂਡ ਤੱਕ ਦੇਖਿਓ, ਪਰ ਤੁਸੀਂ ਤਿੰਨ ਸੂਟਾਂ ਦਾ ਹੀ ਕੈਂਬੋ ਲੈ ਸਕਦੇ ਆ, ਸਿੰਗਲ ਪੀਸ ਅਵੇਲੇਬਲ ਨਹੀਂ ਹੈਗਾ ਜੀ। ਸਿੰਗਲ ਪੀਸ ਸੂਟ ਹੋਰ ਆ, ਤੁਸੀਂ ਐਂਡ ਵਿੱਚ ਦੇਖਿਓ ਵੀਡੀਓ ਦੇ, ਉਹ ਵੀ ਸੇਮ ਸਟੱਫ ਹੋਊਗਾ, ਪਰ ਉਹਦਾ ਪ੍ਰਾਈਜ਼ ਥੋੜ੍ਹਾ ਹੋ ਜਾਂਦਾ ਜੀ ਉੱਪਰ ਥੱਲੇ। ਪਰ ਜਿਹੜਾ ਤੁਸੀਂ ਇਹ ਲਓਗੇ, ਕੈਂਬੋ ਲਓਗੇ, 1399 ਵਿੱਚ ਤੁਹਾਨੂੰ ਤਿੰਨ ਸੂਟ। ਇਹਦੇ ਵਿੱਚ ਤੁਸੀਂ ਕੀ ਕਰਨਾ ਜੀ, ਪੰਜ ਸੂਟਾਂ ਦੀ ਪਿੱਕ ਭੇਜਿਆ ਕਰੋ। ਪੰਜ ਸੂਟਾਂ ਦੀ ਪਿੱਕ ਭੇਜਣ ਦਾ ਮਤਲਬ ਇਹ ਹੋਊਗਾ ਵੀ ਸਾਨੂੰ ਪਤਾ ਹੋਊਗਾ ਵੀ ਤੁਹਾਡੀ ਚੁਆਇਸ ਇਹ ਆ। ਇਹਨਾਂ ਵਿੱਚੋਂ ਜਿਹੜੇ ਤਿੰਨ ਸੂਟ ਮੇਰੇ ਕੋਲ ਹੋਣਗੇ, ਮੈਂ ਤੁਹਾਨੂੰ ਨਾਲ ਦੀ ਨਾਲ ਉਹ ਆਪਣਾ ਆਰਡਰ ਡਨ ਹੋ ਜਾਊਗਾ ਜੀ। ਜਿਵੇਂ ਤੁਸੀਂ ਦੋ ਸੂਟਾਂ, ਤਿੰਨ ਸੂਟਾਂ ਦੀ ਭੇਜ ਦੇਣ, ਤਿੰਨ ਚੋਂ ਇੱਕ ਨਹੀਂ ਹੁੰਦਾ ਤਾਂ ਤੁਹਾਡਾ ਆਰਡਰ ਡਨ ਨਹੀਂ ਹੁੰਦਾ, ਹੈ ਨਾ। ਇੱਕ ਗੱਲ ਹੋਰ ਬਹੁਤ ਜ਼ਰੂਰੀ, ਜਿਨ੍ਹਾਂ ਮੇਰੀਆਂ ਭੈਣਾਂ ਨੂੰ ਪਤਾ ਏ, ਉਹ ਲੰਬੇ ਟਾਈਮ ਤੋਂ ਜੁੜੇ ਹੋਏ ਆ, ਉਹਨਾਂ ਨੂੰ ਪਤਾ ਏ ਜੀ ਕਿ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਗੂਗਲ ਪੇ, ਪੇਟੀਐਮ ਹੈ ਜੀ। ਨਾਲ ਦੀ ਨਾਲ ਸੂਟਾਂ ਦੇ ਪਿੱਕਾਂ ਪਸੰਦ ਕਰੋ, ਸੂਟ ਪਸੰਦ ਕਰੋ, ਨਾਲ ਦੀ ਨਾਲ ਸਕਰੀਨਸ਼ਾਟ ਭੇਜੋ। ਬਹੁਤ ਹੀ ਪਿਆਰੇ ਸੂਟ ਕੈਂਬਰਿਕ ਕਾਟਨ ਦੇ, 2.5-2.5 ਮੀਟਰ ਦੀ ਕੱਟ, ਜੇ ਬੜੇ ਪਨੇ ਦਾ ਹੋਊਗਾ ਜੀ ਤਾਂ 1.5 ਮੀਟਰ ਦੀ ਕੱਟ ਹੁੰਦੀ ਆ। 1.5 ਮੀਟਰ ਵਿੱਚ ਬਹੁਤ ਵਧੀਆ ਸ਼ਰਟ ਰੈਡੀ ਹੋ ਜਾਂਦੀ ਆ। ਸਾਡਾ ਬੁਟੀਕ ਹੈ ਜੀ, ਅਸੀਂ ਰੋਜ਼ ਇਹੀ ਸੂਟ ਸਟਿਚ ਕਰਦੇ ਹਾਂ ਜੀ। ਬਹੁਤ ਹੀ ਪਿਆਰੇ ਜੇ ਸੂਟ ਹੈ ਜੀ, 1399 ਦੇ ਤਿੰਨ ਸੂਟ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸਕਰੀਨ ਤੇ ਸਾਡਾ ਨੰਬਰ ਸ਼ੋ ਹੋ ਰਿਹਾ ਹੈ, ਸਾਡਾ WhatsApp number ਹੈ ਜੀ। ਬਸ ਇਸੀ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਆ, ਇਸੀ ਨੰਬਰ ਤੇ ਤੁਸੀਂ ਪਿਕ ਭੇਜ ਸਕਦੇ ਆ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ, ਕੈਂਬਰਿਕ ਕਾਟਨ ਦੇ ਸੂਟ ਹੈ। ਕੈਂਬਰਿਕ ਕਾਟਨ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਪ੍ਰਾਈਜ਼ ਬਹੁਤ ਘੱਟ ਰੱਖਿਆ ਹੈ ਜੀ, 1399 ਦੇ ਤਿੰਨ ਸੂਟ। ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਊਗਾ ਜੀ। ਬਹੁਤ ਹੀ ਪਿਆਰੀ ਕੈਂਬਰਿਕ ਕਾਟਨ ਹੈ। ਹਰ ਵਾਰੀ ਦੀ ਤਰ੍ਹਾਂ ਹਰ ਵਾਰੀ ਅਸੀਂ ਸੰਡੇ ਸੇਲ ਲੈ ਕੇ ਆਉਂਦੇ ਹਾਂ। ਸਾਰੀਆਂ ਭੈਣਾਂ ਇਸ ਸੇਲ ਦਾ ਲਾਹਾ ਜ਼ਰੂਰ ਲਿਆ ਕਰੋ। ਬਹੁਤ ਹੀ ਪਿਆਰਾ ਕੈਂਬਰਿਕ ਕਾਟਨ ਦੇ ਸੂਟ, 1399 ਦੇ ਤਿੰਨ ਸੂਟ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਪਿੱਕਾਂ ਭੇਜ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਮੰਗਾ ਸਕਦੇ ਆ ਜੀ। ਇੱਕ ਹੋਰ ਜ਼ਰੂਰੀ ਗੱਲ, ਕਈ ਮੇਰੀਆਂ ਆਂਟੀਆਂ ਨੂੰ ਪਿੱਕਾਂ ਨਹੀਂ ਭੇਜਣੀਆਂ ਆਉਂਦੀਆਂ, ਤਾਂ ਹਰ ਸੂਟ 'ਤੇ ਨੰਬਰ ਮੈਂਸ਼ਨ ਹੋਇਆ ਵਾ ਜੀ, ਤੁਸੀਂ ਕਾਲ ਕਰਕੇ ਨੰਬਰ ਦੱਸ ਕੇ ਆਪਣੇ ਲਈ ਸੂਟ ਰਖਵਾ ਸਕਦੇ ਹੋ ਜੀ। ਤਿੰਨ ਸੂਟਾਂ ਦਾ ਹੀ ਕੈਂਬੋ ਮਿਲਣਾ ਹੈ ਜੀ, ਤਿੰਨ ਸੂਟਾਂ ਦਾ ਹੀ। ਸਿੰਗਲ ਪੀਸ ਇਹਨਾਂ ਸੂਟਾਂ 'ਚੋਂ ਨਹੀਂ ਮਿਲੂਗਾ। ਲਾਸਟ ਵਿੱਚ ਸਿੰਗਲ ਸਿੰਗਲ ਸੂਟ ਦੀ ਵੀਡੀਓ ਪਾਈ ਆ, ਉਹ ਵੀ ਤੁਸੀਂ ਬਾਏ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ। ਤਿੰਨ ਸੂਟਾਂ ਦਾ ਕੈਂਬੋ ਆ ਜੀ, 1399 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਮੈਚਿੰਗ ਬਹੁਤ ਪਿਆਰੀ ਹੈ ਜੀ, ਕਲਰ ਬਹੁਤ ਪਿਆਰੀ ਹੈ। ਜੋ ਕੱਟ ਦੱਸਿਆ ਜਾਊਗਾ ਜੀ, 2.5-2.5 ਮੀਟਰ ਦਾ, ਉਹ 2.5 ਮੀਟਰ ਦਾ ਹੋਊਗਾ। ਜੋ ਬੜੇ ਪਨੇ ਦਾ 1.5 ਮੀਟਰ ਦਾ ਹੋਊਗਾ ਜੀ ਸ਼ਰਟ ਦਾ ਕੱਟ, ਉਹ 1.5 ਮੀਟਰ ਹੋਊਗਾ ਜੀ। ਕੋਈ ਵੀ ਕੱਪੜਾ ਉੱਪਰ ਥੱਲੇ ਨਹੀਂ ਹੋਊਗਾ, ਨਾ ਇਹ ਤੋਂ ਵੱਧ ਮਿਲੂਗਾ ਜੀ, ਨਾ ਇਹ ਤੋਂ ਘੱਟ ਮਿਲੂਗਾ। ਇਸ ਕਰਕੇ ਜੀ ਮੇਰੀਆਂ ਭੈਣਾਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਕਈ ਮੇਰੀਆਂ ਭੈਣਾਂ ਪੁੱਛਦੀਆਂ ਹੁੰਦੀਆਂ ਕਿ ਤੁਸੀਂ ਇਹਦਾ ਕੱਪੜਾ ਸਾਨੂੰ ਇੰਨਾ ਦੇ ਦਿਓ, ਬਾਟਮ ਸਾਡੀ ਇੰਨੀ ਕਰ ਦਿਓ, ਪਲਾਜੋ ਸਾਨੂੰ ਇੰਨਾ ਚਾਹੀਦਾ। ਇੱਦਾਂ ਦੀ ਗੱਲ ਨਹੀਂ ਜੀ, ਜੋ ਕੱਟ ਸਾਨੂੰ ਪਿੱਛੇ ਤੋਂ ਆਉਣਾ ਅਸੀਂ ਉਹੀ ਦੇਣਾ ਤੁਹਾਨੂੰ ਜੀ। ਪਲੀਜ਼ ਇਹ ਕਹਿ ਕੇ ਨਾ ਆਪਣਾ ਟਾਈਮ ਵੇਸਟ ਕਰਿਆ ਕਰੋ, ਨਾ ਸਾਡਾ ਕਰਿਆ ਕਰੋ ਜੀ। ਜੋ ਕੱਟ ਜੋ ਪਿੱਛੋਂ ਸੂਟ ਬਣ ਕੇ ਆਉਣਾ, ਉਹੀ ਆਉਣਾ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਕੈਂਬਰਿਕ ਕਾਟਨ ਫੈਬਰਿਕ ਹੈ ਜੀ। ਇਹਨਾਂ ਨੂੰ ਤੁਸੀਂ ਬਿਲਕੁਲ ਵੀ ਤੁਹਾਨੂੰ ਫਾਲਤੂ ਖਰਚਾ ਕਰਨ ਦੀ ਲੋੜ ਨਹੀਂ ਇਹਦੀ। ਇਹਨਾਂ ਨੂੰ ਮਾੜੀ ਮਾੜੀ ਲੈਸ ਲਵਾ ਕੇ, ਪਾਈਪਿੰਗ ਲਵਾ ਕੇ ਜਾਂ ਇਹਨੂੰ ਸਟਾਈਲਿਸ਼ ਜਿਹਾ ਬਣਾ ਕੇ ਇਹਨਾਂ ਸੂਟਾਂ ਦੇ ਬਹੁਤ ਹੀ ਪਿਆਰੀ ਲੁੱਕ ਬਣਾ ਸਕਦੇ ਹਾਂ। ਉਹ ਤੁਹਾਡੇ ਟੇਲਰ ਪਰ ਡਿਪੈਂਡ ਕਰਦਾ ਜੀ ਵੀ ਉਹ ਤੁਹਾਡਾ ਦੇ ਸੂਟਾਂ ਦੀ ਸਟਿਚਿੰਗ ਕਿੱਦਾਂ ਦੀ ਕਰਦਾ। ਪਰ ਇੱਕ ਸਿੰਪਲ ਸੂਟ ਨੂੰ ਵੀ ਬਹੁਤ ਹੀ ਪਿਆਰੀ ਜਿਹੀ ਲੁੱਕ ਦੇ ਸਕਦੇ ਹਾਂ। ਜੇ ਤੁਸੀਂ ਸੂਟ ਸਟਿਚ ਵੀ ਕਰਾਉਣਾ ਚਾਹੁੰਦੇ ਆ ਤਾਂ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਬਿਨਾਂ ਸਟਿਚ ਕਰੇ ਵੀ ਤੁਸੀਂ ਸੂਟ ਮੰਗਵਾ ਸਕਦੇ ਆ, ਸਟਿਚਿੰਗ ਕਰਕੇ ਵੀ ਕਰਵਾ ਕੇ ਵੀ ਤੁਸੀਂ ਸੂਟ ਮੰਗਵਾ ਸਕਦੇ ਆ। ਪਰ ਇੱਕ ਚੰਗੀ ਸਟਿਚਿੰਗ ਸੂਟ ਨੂੰ ਹੋ ਜਾਵੇ ਨਾ, ਸੂਟ ਨੂੰ ਚਾਰ ਚੰਦ ਲੱਗ ਜਾਂਦੇ ਆ ਜੀ। ਸੂਟ ਚਾਹੇ 500 ਦਾ ਹੋਵੇ, ਉਹਦੀ ਸਟਿਚਿੰਗ ਸਹੀ ਹੋਈ ਵੀ ਹੋਵੇ, ਜੋ ਉਹਦੇ ਪਰ ਲੱਗਣਾ ਹੋਵੇ ਉਹੀ ਚੀਜ਼ ਲਾਈ ਹੋਵੇ, ਉਹ ਤਾਂ ਸੂਟ ਦੀ ਲੁੱਕ ਆਉਂਦੀ ਹੈ। ਜਿਵੇਂ ਆਪਾਂ ਕਿਸੇ ਸੂਟ ਨੂੰ ਲੱਗਣਾ ਹੀ ਸਿਰਫ ਪਾਈਪਿੰਗ ਹੁੰਦੀ ਆ, ਲਾ ਆਪਾਂ ਬਹੁਤ ਲੈਸਾਂ ਵਗੈਰਾ ਦਿੰਦੇ ਹਾਂ, ਓਵਰ ਕਰ ਦਿੰਦੇ ਹਾਂ, ਉਹ ਵੀ ਸੂਟ ਨਹੀਂ ਸੋਹਣਾ ਲੱਗਦਾ ਜੀ। ਇਸ ਕਰਕੇ ਧਿਆਨ ਵਿੱਚ ਰੱਖਿਆ ਕਰੋ, ਜੋ ਮਤਲਬ ਕਿ ਇੱਕ ਟੇਲਰ ਆਪਣਾ ਤੁਹਾਡੇ ਲਾਗ ਲਾਉਣੇ, ਕੋਈ ਵੀ ਵਧੀਆ ਟੇਲਰ ਰੱਖਿਆ ਕਰੋ। ਜਿਵੇਂ ਦੇ ਤੁਸੀਂ ਸੂਟ ਲੈਂਦੇ ਹੋ, ਉਹਨੂੰ ਕਿਹਾ ਕਰੋ ਵੀ ਤੁਸੀਂ ਆਪਣੀ ਪਸੰਦ ਦੇ ਬਣਾ ਦਿਓ, ਕਿਉਂਕਿ ਟੇਲਰਾਂ ਨੂੰ ਜ਼ਿਆਦਾ ਪਤਾ ਹੁੰਦਾ ਹੈ ਨਾ। ਬਾਕੀ ਤਾਂ ਜੀ ਅੱਜ ਕੱਲ੍ਹ ਨਿਊ ਡਿਜ਼ਾਇਨ ਬਥੇਰੇ YouTube 'ਤੇ ਚੱਲਦੇ ਆ, ਮੇਰੀਆਂ ਭੈਣਾਂ ਦੇਖਦੀਆਂ ਤਾਂ ਉਹਨਾਂ ਨੂੰ ਪਿੱਕ ਦਿਖਾ ਦਿਆ ਕਰੋ ਕਿ ਸਾਨੂੰ ਸੇਮ ਸੂਟ ਰੈਡੀ ਕਰਕੇ ਦਿਓ। ਇਹੀ ਸੂਟ ਤੁਹਾਡਾ ਬਹੁਤ ਹੀ ਪਿਆਰਾ ਬਣ ਸਕਦਾ ਜੀ। 1399 ਦੇ ਤਿੰਨ ਸੂਟ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਭੇਜੀ ਜਾਓ, ਕੋਈ ਮੇਰੀ ਭੈਣ ਰਹਿ ਨਾ ਜਾਵੇ। ਨਿਊ ਸਟਾਕ ਆਇਆ ਜੀ, ਬਹੁਤ ਹੀ ਭੈਣਾਂ ਦੀ ਡਿਮਾਂਡ ਸੀ ਪੂਰੇ ਇੱਕ ਹਫ਼ਤੇ ਦੀ ਕਿ ਉਹੀ ਸੂਟ ਲੈ ਕੇ ਆਓ ਦੁਬਾਰਾ ਤੇ ਉਹੀ ਸੂਟ ਲੈ ਕੇ ਆਓ ਦੁਬਾਰਾ ਤੇ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, 1399 ਦੇ ਤਿੰਨ ਸੂਟ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਸੂਟਾਂ ਦੀਆਂ ਪਿੱਕਾਂ ਭੇਜ ਕੇ ਆਪਣੇ ਵਾਸਤੇ ਸੋਹਣੇ ਸੋਹਣੇ ਸੂਟ ਮੰਗਵਾ ਸਕਦੇ ਆ ਜੀ। ਕਿਸੇ ਵੀ ਆਲ ਇੰਡੀਆ ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ ਜੀ, ਆਲ ਇੰਡੀਆ। ਧਿਆਨ ਨਾਲ ਵੀਡੀਓ ਸੁਣ ਲਿਆ ਕਰੋ। ਇਹ ਪੁੱਛਣ ਲਈ ਆਪਾਂ ਕਾਲ ਕਰਨੇ, ਸ਼ਿਪਿੰਗ ਤਾਂ ਨਹੀਂ ਲੱਗੂਗੀ ਜੀ? ਵੀਡੀਓ 'ਚ ਬਾਰ-ਬਾਰ ਦੱਸਣ ਦਾ ਮਤਲਬ ਇਹ ਹੁੰਦਾ ਕਿ ਤੁਹਾਨੂੰ ਚੰਗੀ ਤਰ੍ਹਾਂ ਗੱਲ ਸਮਝ ਆ ਜਾਵੇ। ਆਲ ਇੰਡੀਆ ਸ਼ਿਪਿੰਗ ਨਹੀਂ ਹੈਗੀ ਜੀ।
ਇੰਡੀਆ ਤੋਂ ਫੋਰਨ ਕੰਟਰੀ ਦੀ ਸ਼ਿਪਿੰਗ ਅਲੱਗ ਤੋਂ ਲੱਗੂਗੀ ਜੀ। ਉਸ ਤੋਂ ਬਾਅਦ ਇਹ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਵਿਦਆਊਟ ਦੁਪੱਟਾ ਸੂਟ ਹੈ ਜੀ, ਬਹੁਤ ਸੋਹਣੇ। ਇਹ ਤੁਹਾਨੂੰ ਮਿਲਣਗੇ ਜੀ 475 ਦਾ ਸੂਟ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, 475 ਦਾ ਸੂਟ ਮਿਲੂਗਾ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਦੀ ਲੁੱਕ ਬਣ ਕੇ ਬਹੁਤ ਪਿਆਰੀ ਆਉਣੀ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਹ ਸੂਟਾਂ ਵਿੱਚ ਕੋਈ ਵੀ ਆਪਸ਼ਨ ਦਾ ਨਹੀਂ ਵੀ ਤਿੰਨ ਸੂਟਾਂ ਦੇ ਕੈਂਬੋ ਨਹੀਂ ਹੈਗਾ ਜੀ। ਤੁਸੀਂ ਦੋ ਵੀ ਲੈ ਸਕਦੇ ਆ, ਇੱਕ ਵੀ ਲੈ ਸਕਦੇ ਆ, ਚਾਰ ਵੀ ਲੈ ਸਕਦੇ ਆ ਜੀ। 475 ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ, ਬਹੁਤ ਜ਼ਿਆਦਾ ਸੋਹਣੇ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਸੰਡੇ ਸੇਲ ਦਾ ਜ਼ਰੂਰ ਲਾਹਾ ਲਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ। ਹਰ ਸੰਡੇ ਅਸੀਂ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਹਾਂ ਜੀ। ਇਹ ਮੇਰੀ ਭੈਣਾਂ ਦੀ ਬਹੁਤ ਡਿਮਾਂਡ ਸੀ। ਕਈ ਭੈਣਾਂ ਮੇਰੀਆਂ ਨਿਰਾਸ਼ ਹੋਈਆਂ ਜਿਨ੍ਹਾਂ ਦੀਆਂ ਪਿੱਕਾਂ ਮੇਰੇ ਕੋਲ ਆਈਆਂ, ਜਦ ਤੱਕ ਸੂਟ ਖਤਮ ਹੋ ਗਏ ਸੀਗੇ ਜੀ। ਦੁਬਾਰਾ ਤੇ ਸੂਟ ਆਏ ਆ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸੂਟ ਹੈਗਾ ਜੀ ਬਹੁਤ ਹੀ ਪਿਆਰਾ ਕੈਂਬਰਿਕ ਕਾਟਨ ਦਾ, ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ। ਬਾਕੀ ਤਾਂ ਜੀ ਕਸਟਮਰ ਆਪਣੇ ਪਰ ਹੁੰਦਾ, ਕਈ ਕਸਟਮਰ ਹਰੇਕ ਸੂਟ ਨੂੰ ਲਾਈਨਿੰਗ ਲਗਵਾਉਂਦੇ ਆ, ਪਰ ਇਹ ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ। ਓਨਲੀ ਪ੍ਰਾਈਸ ਹੈਗਾ 475 ਵਿਦ ਸ਼ਿਪਿੰਗ, ਕੋਈ ਸ਼ਿਪਿੰਗ ਅਲੱਗ ਤੋਂ ਨਹੀਂ ਲਈ ਜਾਊਗੀ ਜੀ। ਤੁਸੀਂ ਕਿਤੇ ਵੀ ਬੈਠੇ ਆ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਗੂਗਲ ਪੇ, ਪੇਟੀਐਮ ਕਰਕੇ ਤੁਸੀਂ ਸਕਰੀਨਸ਼ਾਟ ਸੈਂਡ ਕਰਨਾ, ਆਪਣਾ ਐਡਰੈਸ ਦੇਣਾ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਸੂਟ ਤੁਸੀਂ ਸਟਿਚਿੰਗ ਕਰਵਾ ਕੇ ਵੀ ਮੰਗਵਾ ਸਕਦੇ ਆ, ਵਿਦਆਊਟ ਸਟਿਚਿੰਗ ਵੀ ਮੰਗਵਾ ਸਕਦੇ ਆ। ਬਹੁਤ ਹੀ ਪਿਆਰੇ ਜਿਹੇ ਸੂਟ, ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। 475 ਸੂਟ ਦਾ ਪ੍ਰਾਈਜ਼ ਹੈ ਜੀ। ਇੱਕ ਬਹੁਤ ਜ਼ਰੂਰੀ ਗੱਲ ਮੈਂ ਪਹਿਲਾਂ ਵੀ ਦੱਸੀ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਕਈ ਮੇਰੀਆਂ ਭੈਣਾਂ ਪਿੱਕਾਂ ਭੇਜੀ ਜਾਣਗੀਆਂ, ਸਾਤੋਂ ਸਿਲੈਕਟ ਕਰ ਲੈਣਗੀਆਂ, ਬਾਅਦ ਚੋਂ ਕਹਿਣਗੀਆਂ ਜੀ ਕੈਸ਼ ਔਨ ਡਿਲੀਵਰੀ ਹੈਗੀ ਆ। ਅਸੀਂ ਵਾਰ-ਵਾਰ ਦੱਸਦੇ ਹਾਂ ਜੀ ਤੁਹਾਨੂੰ ਵੀਡੀਓ 'ਚ, ਵੀਡੀਓ ਧਿਆਨ ਨਾਲ ਦੇਖਿਆ ਕਰੋ। ਵੈਸੇ ਤਾਂ ਜੀ ਜਿਹੜੀਆਂ ਮੇਰੀਆਂ ਭੈਣਾਂ ਵੀਡੀਓ ਧਿਆਨ ਨਾਲ ਦੇਖਦੀਆਂ ਨਾ, ਉਹਨਾਂ ਨੂੰ ਕੋਈ ਕੰਫਿਊਜ਼ਨ ਨਹੀਂ ਹੁੰਦੀ, ਕਿਉਂਕਿ ਉਹ ਲੰਬੇ ਟਾਈਮ ਤੋਂ ਜਿਹੜੇ ਸਾਡੇ ਨਾਲ ਜੁੜੇ ਹੋਏ ਆ, ਸਾਤੋਂ ਉਹਨਾਂ ਨੇ ਸੂਟ ਬਾਏ ਵੀ ਕਰਿਆ, ਉਹਨਾਂ ਨੂੰ ਐਨ ਸਾਡਾ ਪਤਾ ਵੀ ਹਾਂ ਕਿੱਦਾਂ ਕੱਪੜਾ ਆ ਜਾਂਦਾ। ਅਸੀਂ ਪੈਸੇ ਪਾ ਦਈਏ ਤਾਂ ਅਸੀਂ ਟੈਨਸ਼ਨ ਫਰੀ ਹੋ ਕੇ ਬੈਠ ਜਾਈਏ। ਨਿਊ ਨੂੰ ਹੁੰਦਾ, ਪਰ ਫਿਰ ਵੀ ਥੋੜ੍ਹਾ ਟਰਸਟ ਕਰਿਆ ਕਰੋ ਜੀ। Thank you so much video ਨੂੰ ਇੰਨਾ ਪਿਆਰ ਦੇਣ ਲਈ। ਇੱਦਾਂ ਹੀ ਵੀਡੀਓ ਨੂੰ ਪਿਆਰ ਕਰਦੇ ਰਹੋ। ਧੰਨਵਾਦ।